ਤੇ ਪਰ ਮੇਰੇ ਵੱਡੇ ਵੀਰ ਬੱਬੂ ਬਰਾੜ ਜੀ ਨੇ ਉਸ ਚੀਜ਼ ਨੂੰ ਇਗਨੋਰ ਮਾਰਿਆ ਵੀ ਮੈਨੂੰ ਸ਼ਾਮਲ ਪਾਰਟੀ 'ਚ ਨਹੀਂ ਕਰਵਾਇਆ ਦੁਬਾਰਾ। ਆਪ ਤਾਂ ਪਾਰਟੀ 'ਚ ਆ ਗਏ, ਵਾਪਸੀ ਘਰ ਵਾਪਸੀ ਕਰ ਲਈ, ਪਰ ਮੇਰੀ ਘਰ ਵਾਪਸੀ ਬੱਬੂ ਬਰਾੜ ਜੀ ਨੇ ਨਹੀਂ ਕਰਵਾਈ। ਕੋਠੀ ਬੈਠ ਕੇ ਮੀਟਿੰਗ ਹੋਈ, ਧੌਂਸੀ ਜੀ ਉਸ ਦੇ ਗਵਾਹ ਆ। ਔਰ ਮੈਂ ਜਿਹੜੀ ਘਰ ਵਾਪਸੀ ਕੀਤੀ, ਉਹ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ, ਸਾਬਕਾ ਐਮਐਲਏ ਔਰ ਸਾਬਕਾ ਸੀਐਮ ਚੰਨੀ ਸਾਹਿਬ ਜੀ ਨੇ ਕਰਵਾਈ ਆ। ਹੁਣ ਬੱਬੂ ਬਰਾੜ ਜੀ ਕਹਿੰਦੇ ਵੀ ਪ੍ਰੇਮ ਸਿੰਘ ਸਫਰੀ ਪਾਰਟੀ ਦਾ ਹਿੱਸਾ ਨਹੀਂ।
ਜਿਹੜੇ ਪ੍ਰੇਮ ਸਿੰਘ ਸਫਰੀ ਦੀ ਗੱਲ ਹੈ, ਉਹ ਅੱਜ ਤੱਕ ਸਾਡੀ ਕਾਂਗਰਸ ਪਾਰਟੀ ਦਾ ਹਿੱਸਾ ਨਹੀਂ। ਨਾ ਤਾਂ ਉਹਨਾਂ ਨੇ ਕੋਈ ਕਾਂਗਰਸ ਪਾਰਟੀ ਵਾਸਤੇ ਮੈਂਬਰਸ਼ਿਪ ਵਾਸਤੇ ਅਪਲਾਈ ਕੀਤਾ ਹੈ, ਨਾ ਜ਼ਿਲ੍ਹਾ ਕਾਂਗਰਸ ਕਮੇਟੀ ਕੋਲੇ, ਨਾ ਪ੍ਰਦੇਸ਼ ਕਾਂਗਰਸ ਕੋਲੇ।
ਕੁਝ ਦਿਨ ਪਹਿਲਾਂ ਪ੍ਰੇਮ ਸਿੰਘ ਸਫਰੀ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋਏ ਸੀ ਅਤੇ ਜਿਸ ਮਗਰੋਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਫਰੀਦਕੋਟ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਸਾਫ਼ ਤੌਰ ਤੇ ਕਿਹਾ ਕਿ ਪ੍ਰੇਮ ਸਿੰਘ ਸਫਰੀ ਕਾਂਗਰਸ ਪਾਰਟੀ ਦਾ ਹਲੇ ਹਿੱਸਾ ਨਹੀਂ ਹਨ। ਜ਼ਿਲ੍ਹਾ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਨੂੰ ਹਲੇ ਇੱਕ ਦਿਨ ਹੀ ਬੀਤਿਆ ਸੀ ਕਿ ਪ੍ਰੇਮ ਸਿੰਘ ਸਫਰੀ ਆਪਣੇ ਫੇਸਬੁੱਕ ਪੇਜ ਤੇ ਆਏ ਅਤੇ ਨਵਦੀਪ ਸਿੰਘ ਬੱਬੂ ਬਰਾੜ ਨੂੰ ਸਾਫ਼ ਤੌਰ ਤੇ ਕਿਹਾ ਕਿ ਉਹ ਬੇਸ਼ੱਕ ਉਹਨਾਂ ਨੂੰ ਕਾਂਗਰਸ ਪਾਰਟੀ ਦਾ ਹਿੱਸਾ ਨਹੀਂ ਮੰਨਦੇ, ਪਰ ਉਹ ਕਾਂਗਰਸ ਪਾਰਟੀ ਦੇ ਨਾਲ ਹਨ ਅਤੇ ਉਹਨਾਂ ਜਿਸ ਤਰ੍ਹਾਂ ਕਾਂਗਰਸ ਪਾਰਟੀ ਵਿੱਚ ਖੁਦ ਵਾਪਸੀ ਕੀਤੀ ਹੈ, ਉਸੇ ਤਰ੍ਹਾਂ ਹੀ ਪ੍ਰੇਮ ਸਿੰਘ ਸਫਰੀ ਨੇ ਵੀ ਘਰ ਵਾਪਸੀ ਕੀਤੀ ਹੈ। ਨਾਲ ਉਹਨਾਂ ਕਿਹਾ ਕਿ ਉਹ ਕਿਸੇ ਲੀਡਰ ਦੇ ਨਾਲ ਨਹੀਂ, ਕੇਵਲ ਪੰਜੇ ਦੇ ਨਾਲ ਹਨ।
ਮੇਰੇ ਵੱਡੇ ਵੀਰ ਬੱਬੂ ਬਰਾੜ ਜੀ ਨੇ ਉਸ ਚੀਜ਼ ਨੂੰ ਇਗਨੋਰ ਮਾਰਿਆ ਵੀ ਮੈਨੂੰ ਸ਼ਾਮਲ ਪਾਰਟੀ 'ਚ ਨਹੀਂ ਕਰਵਾਇਆ ਦੁਬਾਰਾ। ਆਪ ਤਾਂ ਪਾਰਟੀ 'ਚ ਆ ਗਏ, ਵਾਪਸੀ ਘਰ ਵਾਪਸੀ ਕਰ ਲਈ, ਪਰ ਮੇਰੀ ਘਰ ਵਾਪਸੀ ਬੱਬੂ ਬਰਾੜ ਜੀ ਨੇ ਨਹੀਂ ਕਰਵਾਈ। ਕੋਠੀ ਬੈਠ ਕੇ ਮੀਟਿੰਗ ਹੋਈ, ਧੌਂਸੀ ਜੀ ਉਸ ਦੇ ਗਵਾਹ ਆ। ਔਰ ਮੈਂ ਜਿਹੜੀ ਘਰ ਵਾਪਸੀ ਕੀਤੀ, ਉਹ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ, ਸਾਬਕਾ ਐਮਐਲਏ ਔਰ ਸਾਬਕਾ ਸੀਐਮ ਚੰਨੀ ਸਾਹਿਬ ਜੀ ਨੇ ਕਰਵਾਈ ਆ। ਹੁਣ ਬੱਬੂ ਬਰਾੜ ਜੀ ਕਹਿੰਦੇ ਵੀ ਪ੍ਰੇਮ ਸਿੰਘ ਸਫਰੀ ਪਾਰਟੀ ਦਾ ਹਿੱਸਾ ਨਹੀਂ। ਮੈਂ ਬੱਬੂ ਬਰਾੜ ਜੀ ਨੂੰ ਔਰ ਜਿਹੜੇ ਵੀਰ ਇਹ ਗੱਲਾਂ ਕਰਨੀਆਂ ਕਰਦੇ ਪਏ ਜਾਂ ਕਰਨੀਆਂ ਚਾਹੁੰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਇਹ ਸਵਾਲ ਤੁਸੀਂ, ਇਹ ਜਵਾਬ ਚੰਨੀ ਸਾਹਿਬ ਤੋਂ ਜਾਂ ਸਾਡੇ ਸਤਿਕਾਰਯੋਗ ਮੇਰੇ ਵੱਡੇ ਵੀਰ ਢਿੱਲੋਂ ਸਾਹਿਬ ਤੋਂ, ਕਿ ਢਿੱਲੋਂ ਜੀ ਤੋਂ ਲੈ ਸਕਦੇ ਹੋ ਵੀ ਮੈਂ ਪਾਰਟੀ ਦਾ ਹਿੱਸਾ ਹੈ ਹੈ ਜਾਂ ਨਹੀਂ ਹੈ। ਔਰ ਬਰਾੜ ਸਾਹਿਬ ਨੇ, ਬੱਬੂ ਵੀਰ ਜੀ ਨੇ ਇਹ ਵੀ ਗੱਲ ਕਹੀ ਵੀ ਜਿਹਦੇ ਦਿਨ ਤੋਂ ਪਾਰਟੀ ਸ਼ਾਮਲ ਹੋਇਆ, ਮੇਰੇ ਨਾਲ ਕੋਈ ਰਾਬਤਾ ਨਹੀਂ ਬਣਾਇਆ। ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਇਹਨਾਂ ਨੂੰ ਵਧਾਈਆਂ ਦਿੱਤੀਆਂ, ਮੈਂ ਤੁਹਾਡੀ ਪਾਰਟੀ 'ਚ ਆ ਗਿਆ ਜੀ, ਮੈਂ ਤੁਹਾਡੇ ਨਾਲ ਆ ਗਿਆ ਆਪਣੀ ਪਾਰਟੀ 'ਚ, ਮੈਂ ਵੀ ਵਾਪਸੀ ਕਰ ਲਈ, ਘਰ ਵਾਪਸੀ ਕਰ ਲਈ ਆ। ਉਸ ਤੋਂ ਬਾਅਦ ਮੈਂ ਜਿਸ ਦਿਨ ਝੰਡਾ ਚੜਾਇਆ, ਉਦੋਂ ਵੀ ਦਫ਼ਤਰ 'ਚ ਮਿਲੇ ਆ, ਵਧੀਆ ਇੱਕ ਹੱਸ ਕੇ ਮਿਲਿਆ ਬਰਾੜ ਸਾਹਿਬ ਨੂੰ। ਔਰ ਉਸ ਤੋਂ ਬਾਅਦ ਇੱਕ ਕਾਨਫਰੰਸ ਹੋਈ ਆ, ਉਦੋਂ ਵੀ ਮੈਂ ਇਹਨਾਂ ਨਾਲ ਹੱਸ ਕੇ ਮਿਲਿਆ। ਪਤਾ ਨਹੀਂ ਇਹਨਾਂ ਦੇ ਮਨ 'ਚ ਕੀ ਗੁੱਸਾ ਗਿਲਾ ਹੋ ਸਕਦਾ, ਪਾਰਟੀ ਦੇ ਵਿੱਚ ਕੋਈ ਨਾਰਾਜ਼ਗੀ ਇਹਨਾਂ ਦੀ ਹੋਵੇ, ਪਰ ਮੇਰੇ ਨਾਲ ਕੋਈ ਨਾਰਾਜ਼ਗੀ ਤਾਂ ਹੈ ਨਹੀਂ ਮੈਨੂੰ ਲੱਗਦੀ ਬੱਬੂ ਬਰਾੜ ਜੀ ਦੀ। ਫਿਰ ਇਹ ਕਹਿੰਦੇ ਮੈਂਬਰਸ਼ਿਪ ਦੀ ਗੱਲ ਕੀਤੀ।
ਵੀ ਮੈਂਬਰਸ਼ਿਪ ਨਹੀਂ ਲਈ ਪ੍ਰੇਮ ਸਿੰਘ ਸਫਰੀ ਨੇ। ਤੇ ਮੈਂ ਬਰਾੜ ਸਾਹਿਬ ਨੂੰ ਬੇਨਤੀ ਕਰਦਾ ਜੀ, ਦੇਖੋ, ਜਿਹੜੀ ਮੈਂਬਰਸ਼ਿਪ ਲੈ ਕੇ ਤੁਸੀਂ ਵਾਪਸੀ ਘਰ ਵਾਪਸੀ ਕੀਤੀ ਆ, ਉਹੀ ਮੈਂਬਰਸ਼ਿਪ ਲੈ ਕੇ ਮੈਂ ਘਰ ਵਾਪਸੀ ਕੀਤੀ ਆ ਜੀ। ਜਿਹੜੀ ਮੈਂਬਰਸ਼ਿਪ ਲੈ ਕੇ ਬੱਬੂ ਬਰਾੜ ਜੀ ਘਰ ਵਾਪਸੀ ਕੀਤੀ ਆ, ਤੇ ਉਸ ਉਹੀ ਮੈਂਬਰਸ਼ਿਪ ਲੈ ਕੇ ਮੈਂ ਘਰ ਵਾਪਸੀ ਕੀਤੀ ਆ। ਜੇਕਰ ਕੋਈ ਮੈਂਬਰਸ਼ਿਪ ਦੀ ਗੱਲ ਸੀ ਤੇ ਮੈਂ ਦੋ ਵਾਰੀ ਤੁਹਾਡੇ ਕੋਲ ਗਿਆ ਤੇ ਤੁਸੀਂ ਮੈਨੂੰ ਉੱਥੇ, ਵੱਡੇ ਵੀਰ ਨੂੰ ਬੇਨਤੀ ਆ, ਬੱਬੂ ਬਰਾੜ ਜੀ ਨੂੰ, ਮੈਨੂੰ ਕਹਿ ਦਿੰਦੇ, ਪਾਰਟੀ ਦਾ ਕੋਈ ਵੀ ਬੰਦਾ ਕਹਿੰਦਾ ਵੀ ਮੈਂਬਰਸ਼ਿਪ ਭਰਨੀ ਹੈ, ਮੈਂਬਰਸ਼ਿਪ ਮੈਂ ਜਿਹੜਾ ਹੈਗੀ ਸੀ ਮੈਂ ਭਰ ਦਿੰਦਾ ਜੀ। ਉਹ ਗੱਲ ਕਰ ਲਈਏ ਆਪਾਂ ਹੁਣ ਜੈਤੋ ਹਲਕੇ ਟਿਕਟ ਦੀ। ਮੈਂ ਜੇਕਰ ਪਾਰਟੀ ਸ਼ਾਮਲ ਹੋਇਆ, ਮੈਂ ਪਾਰਟੀ ਤੋਂ ਕੁਝ ਵੀ ਨਹੀਂ ਮੰਗਿਆ, ਮੈਂ ਕੋਈ ਅਹੁਦਾ ਨਹੀਂ ਮੰਗਿਆ, ਕੋਈ ਮੈਂ ਜ਼ਿੰਮੇਵਾਰੀ ਨਹੀਂ ਮੰਗੀ। ਤੇ ਮੈਨੂੰ ਚੰਨੀ ਸਾਹਿਬ ਦੀਆਂ ਦੋ ਤਿੰਨ ਗੱਲਾਂ ਮੇਰੇ ਅੰਦਰ ਘਰ ਕਰ ਗਈਆਂ। ਮੈਂ ਦੋ ਦਿਨ ਉਹਨਾਂ ਨਾਲ ਜਦੋਂ ਬੈਠਾ, ਮੀਟਿੰਗਾਂ ਕੀਤੀਆਂ, ਜਿਹੜੀਆਂ ਗੱਲਾਂ ਚੰਨੀ ਸਾਹਿਬ ਨੇ ਕਹੀਆਂ ਮੈਨੂੰ ਮੈਨੂੰ ਕਹਿੰਦੇ ਪੂਰਾ ਪੰਜਾਬ ਨਾ ਘੁੰਮ, ਤੂੰ ਪੂਰੇ ਪੰਜਾਬ 'ਚ ਗੇੜੇ ਮਾਰਦਾ, ਕਿਸੇ ਇੱਕ ਹਲਕੇ 'ਚ ਕੰਮ ਕਰ ਲਾ, ਦੇਖ ਲਾ ਕਿਸੇ ਬੈਠ ਜਾ ਕਿਤੇ ਤੂੰ ਅੱਗੇ ਵਧਣ ਯੋਗ ਹੈਗਾ। ਮੈਂ ਮੰਗਿਆ ਨਹੀਂ ਕੁਛ। ਉਹਨਾਂ ਨੇ ਇਹੀ ਕਿਹਾ, ਉਹਨਾਂ ਨੇ ਮੈਨੂੰ ਕੋਈ ਜੈਤੋ ਹਲਕਾ ਦਿੱਤਾ, ਮੈਨੂੰ ਕੋਈ ਫਰੀਦਕੋਟ ਹਲਕਾ ਦਿੱਤਾ, ਮੈਨੂੰ ਕੋਈ ਕੋਟਕਪੂਰਾ ਦਿੱਤਾ, ਕੋਈ ਮੈਨੂੰ ਉਹਨਾਂ ਨੇ ਪੰਜਾਬ ਨੂੰ ਕੋਈ ਹਲਕਾ ਨਹੀਂ ਦਿੱਤਾ ਵੀ ਤੂੰ ਇੱਥੇ ਜਾ ਕੇ ਕੰਮ ਕਰ। ਜਿਹੜਾ ਜੈਤੋ ਹਲਕੇ ਦੇ ਵਿੱਚ ਮੈਂ ਕੰਮ ਦੀ ਗੱਲ ਕਰਦਾ, ਵਿਧਾਨ ਸਭਾ ਹਲਕੇ 'ਚ ਕੰਮ ਕਰਨਾ ਚਾਹ ਰਿਹਾ ਜਾਂ ਪੋਸਟਰ ਪਾ ਰਿਹਾ ਉੱਥੋਂ ਦੇ, ਕੋਈ ਟਿਕਟ ਦੀ ਮੰਗ ਨਹੀਂ ਕੀਤੀ ਮੈਂ, ਨਾ ਮੈਨੂੰ ਟਿਕਟ ਦਿੱਤੀ ਗਈ ਆ, ਨਾ ਮੈਨੂੰ ਟਿਕਟ ਦੇਣ ਦੀ ਕੋਈ ਵਾਅਦਾ ਕੀਤਾ ਮੇਰੇ ਨਾਲ, ਤੇ ਨਾ ਕੋਈ ਮੈਨੂੰ ਕੋਈ ਜ਼ਿੰਮੇਵਾਰੀ ਦਿੱਤੀ ਹੈ ਵੀ ਤੂੰ ਆਹ ਜ਼ਿੰਮੇਵਾਰੀ ਨਿਭਾਉਣੀ ਆ। ਮੈਂ ਇੱਕ ਪਾਰਟੀ ਵਿੱਚ ਆਇਆ, ਪਾਰਟੀ ਵਿੱਚ ਘਰ ਵਾਪਸੀ ਕੀਤੀ ਆ, ਆਪਣੀ ਪਾਰਟੀ ਦੇ ਸੱਚਾ ਸਿਪਾਹੀ ਬਣ ਕੇ ਮੈਂ ਪਹਿਲਾਂ ਕੰਮ ਕਰਦਾ ਸੀ ਉਵੇਂ ਕੰਮ ਕਰਨਾ ਚਾਹੁੰਦਾ। ਮੈਂ ਬੇਨਤੀ ਕਰਦਾ, ਜਿਹੜੇ ਵੀਰ ਕੰਟਰੋਵਰਸੀ ਵਿੱਚ ਪਏ ਹੋਏ ਆ ਵੀ ਟਿਕਟ ਦੀ ਗੱਲ ਕਰ ਰਹੇ ਜੈਤੋ ਵਾਲੇ ਜਾਂ ਹੋਰ ਵੀਰ ਗੱਲ ਕਰ ਰਹੇ ਆ, ਮੈਂ ਇਹੀ ਬੇਨਤੀ ਕਰਨੀ ਚਾਹਣਾ, ਮੈਂ ਬੰਦੇ ਨਾਲ ਨਹੀਂ, ਮੈਂ ਚੋਣ ਨਿਸ਼ਾਨ ਪੰਜੇ ਨਾਲ ਆ, ਪੰਜੇ ਨਾਲ।